ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਝਲੂਰ ਪਿੰਡ ਤੋਂ ਬਿਲੋਂਗ ਕਰਦਾ ਜੀ। ਅਸੀਂ ਨਾ ਜੀ ਇੱਥੇ 6 ਮਈ 2024 ਨੂੰ ਫਾਈਲ ਲਾਈ ਸੀ ਫਲਾਈਂਗ ਫੈਦਰ ਵਾਲਿਆਂ ਦੇ, ਤੇ ਇਹਨਾਂ ਨੇ ਉਸ ਤੋਂ ਬਾਅਦ ਸਾਡਾ ਨਾ ਤਾਂ ਕੋਈ ਵੀਜ਼ਾ ਦਿੱਤਾ, ਸਾਨੂੰ ਫਰੋਡ ਹੀ ਕੀਤਾ ਇੱਕ ਤਰ੍ਹਾਂ ਦਾ। ਤੇ ਸਾਨੂੰ ਲਗਾਤਾਰ ਉਸ ਤੋਂ ਬਾਅਦ ਸਾਡੀ ਗੱਲ ਹੁੰਦੀ, ਸਾਨੂੰ ਲਾਰੇ ਲਾਉਂਦੇ ਰਹੇ, ਸੋਮਵਾਰ ਨੂੰ ਮਿਲ ਲਾਂਗੇ, ਬਾਹਰ ਨੂੰ ਮਿਲਦੇ ਆਂ, ਕਰਦੇ ਕਰਦੇ ਸਾਨੂੰ ਇੰਨਾ ਟਾਈਮ ਹੋ ਗਿਆ ਜੀ। ਤੇ ਨਾ ਤਾਂ ਸਾਡੀ ਕੋਈ ਪੈਸੇ ਮੋੜਿਆ, ਕੁਛ ਵੀ ਨਹੀਂ ਮੋੜਿਆ। ਤੇ ਅੱਜ ਅਸੀਂ ਇੱਥੇ ਆਏ ਸੀ ਤੇ ਅੱਜ ਆ ਕੇ ਮੇਰੇ ਉਹਨਾਂ ਨੇ ਰਾਫਲ ਲਾ ਲਈ ਮੇਰੇ ਹੈਕਣਾ, ਕਹਿੰਦੇ ਤੁਹਾਡੇ ਗੋਲੀ ਮਾਰੂੰਗਾ ਜੀ। ਤੇ ਹੱਥ ਐਂ ਕਰਦੇ ਕਰਦੇ ਰਾਫਲ ਖੋਹਦੇ ਖੋਹਦੇ ਉਹਨਾਂ ਦੇ ਉਹ ਹੋ ਗਏ। ਤੁਹਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਅੱਜ ਮੈਨੂੰ ਜੀ। ਮੈਨੂੰ ਹੁਣ ਵੀ ਡਰ ਲੱਗ ਰਿਹਾ ਜੀ। 6 ਮਈ 2024 'ਚ ਜੀ, ਪੈਸੇ ਲੈਣ ਗਏ ਸੀ ਜੀ, ਖਾਲੀ ਕਰਨ ਗਏ ਸੀ। ਇਹਨਾਂ ਨੇ ਵੀ ਸਾਡੇ ਪੈਸੇ ਕਿਉਂ ਨਹੀਂ, ਸਾਨੂੰ ਬਾਰ-ਬਾਰ ਕਿਉਂ ਗੇੜੇ ਮਰਵਾ ਰਹੇ ਹੋਗੇ? ਹਾਂਜੀ, ਬਹੁਤ ਗੇੜੇ ਮਾਰੇ, ਬਹੁਤ ਟਾਈਮ ਸਾਨੂੰ ਗੇੜੇ ਮਾਰਦੇ ਨੇ। ਗੱਲ ਅੱਜ ਆਈ ਸੀ ਜੀ, ਅਸੀਂ ਆਏ ਸੀ, ਅਸੀਂ ਬੈਠੇ ਇਹਨਾਂ ਨੂੰ ਮਿਲਣ ਨੂੰ ਜੀ, ਤੇ ਇਹ ਆਏ, ਇਹਨਾਂ ਨੇ ਆ ਕੇ ਸਾਡੇ ਕੁਛ ਨਹੀਂ ਦੇਖਿਆ, ਸਿੱਧਾ ਆ ਕੇ ਰਾਫਲ ਲਾ ਲਈ, ਕਹਿੰਦੇ ਤੁਹਾਡੇ ਵੀ ਗੋਲੀ ਮਾਰੂ, ਸਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਮੁੰਡਾ ਹੋਰ ਆ ਜੀ, ਉਹਨਾਂ ਦੇ ਪੈਸੇ ਨੇ, ਤੇ ਅੱਗੇ ਜਦੋਂ ਰਾਫਲ ਲਾ ਲਈ ਸਿੱਧੀ ਤੇ ਸਾਨੂੰ ਕਹਿੰਦੇ ਤੁਹਾਡੇ ਗੋਲੀ ਮਾਰੂੰਗਾ, ਵੀ ਨਹੀਂ ਭੱਜੋ ਇੱਥੋਂ।
ਮੇਰਾ ਨਾਮ ਪ੍ਰਗਟ ਸਿੰਘ, ਸਰਪੰਚ ਮੈਂ ਝਲੂਰ ਤੋਂ ਜੀ। ਤੇ ਮੇਰੇ ਪਿੰਡ ਦੇ ਮੁੰਡਾ ਗੁਰਪ੍ਰੀਤ ਸਿੰਘ ਹੈ, ਉਹਨੇ ਇੱਥੇ ਫਲਾਈਂਗ ਫੈਦਰ ਵਾਲਿਆਂ ਦੇ ਫਾਈਲ ਲਗਾਈ ਸੀ ਨਾਰਵੇ ਜਾਣ ਦੀ। 3 ਲੱਖ ਰੁਪਏ ਉਹਨਾਂ ਨੇ ਦਿੱਤਾ ਉਹਨਾਂ ਨੂੰ, ਤੇ ਉਹ ਨਾ ਤਾਂ ਉਹਨਾਂ ਦੀ ਫਾਈਲ ਲਾਈ ਹੈ, ਨਾ ਜਿਹੜਾ ਉਹਨਾਂ ਦੇ ਪੈਸੇ ਸੀ, ਨਾ ਉਹ ਪੈਸੇ ਵਾਪਸ ਕਰ ਰਹੇ। ਉਹਨਾਂ ਨੂੰ ਹਰ ਰੋਜ਼ ਬੁਲਾ ਲੈਂਦੇ ਸੀ, ਅੱਜ ਲੈ ਜਾਓ, ਕੱਲ੍ਹ ਲੈ ਜਾਓ, ਪਰਸੋਂ ਲੈ ਜਾਓ। ਉਹ ਵਿਚਾਰੇ ਆ ਜਾਂਦੇ ਸੀਗੇ, ਗਰੀਬ ਬੰਦੇ ਹੈ। ਅੱਜ ਉਹਨਾਂ ਨੂੰ ਬੁਲਾ ਕੇ ਜਦੋਂ ਪੈਸੇ ਮੰਗਣ ਲੱਗੇ ਤਾਂ ਜਿਹੜਾ ਫਲਾਈਂਗ ਫੈਦਰ ਦਾ ਮਾਲਕ ਹੈ, ਓਨਰ ਹੈ, ਉਹਨੇ ਇਹ ਮੁੰਡੇ ਤੇ ਗੰਨ ਨਾਲ ਮਤਲਬ ਕਿ ਅਟੈਕ ਕੀਤਾ। ਉਹ ਗੰਨ ਕੁਦਰਤੀ ਨਹੀਂ ਚੱਲੀ, ਉਹ ਪ੍ਰਮਾਤਮਾ ਦੀ ਵਧੀਆ ਗੱਲ ਹੋਈ, ਪਰ ਇੱਕ ਗੱਲ ਹੈਗੀ ਵੀ ਉਹਨੇ ਮਾਰਨ ਦੀ ਨੀਤ ਨਾਲ ਜਵਾਕ ਤੇ ਅਟੈਕ ਕਰਿਆ। ਇਹਦਾ ਸਾਨੂੰ ਇਨਸਾਫ ਵੀ ਮਿਲਣਾ ਚਾਹੀਦਾ ਹੈ। ਸਾਨੂੰ ਪ੍ਰਸ਼ਾਸਨ ਨੇ ਵੀ ਕਿਹਾ ਵੀ ਜਿਹਦੀ ਗਲਤੀ ਹੋਈ ਉਹਦੇ ਖਿਲਾਫ ਪਰਚਾ ਵੀ ਦਿੱਤਾ ਜਾਊਗਾ ਤੇ ਤੁਹਾਨੂੰ ਇਨਸਾਫ ਵੀ ਦਵਾਇਆ ਜਾਊਗਾ। 3 ਲੱਖ ਰੁਪਏ ਜੀ ਮੁੰਡੇ ਦਾ, ਨਾ ਜੀ ਕੁਛ ਨਹੀਂ ਦਿੱਤਾ। ਪਤਾ ਨਹੀਂ ਜੀ ਉਹਦੇ ਬਾਰੇ, ਪਰ ਇੱਕ ਗੱਲ ਹੈਗੀ ਵੀ ਉਹ ਜਿਹੜੀ ਲਾਇਸੈਂਸੀ ਨਹੀਂ ਲੱਗ ਰਹੀ ਗੰਨ, ਫਿਰ ਬਾਕੀ ਸਵੇਰੇ ਵੈਰੀਫਾਈ ਹੋਊ ਜੀ, ਪਤਾ ਲੱਗੂ। ਪਰ ਚੱਕ ਕੇ ਉਹਨਾਂ ਨੇ ਗੰਨ ਮਤਲਬ ਕਿ ਮੁੰਡੇ ਤੇ ਜ਼ਰੂਰਤ ਆਣੀ ਹੈ, ਬਾਹਰ ਖੜਾ ਸੀ ਵਿਚਾਰਾ, ਇੱਕ ਗਰੀਬ ਪਰਿਵਾਰ ਹੈ, ਜੇ ਚੱਲ ਜਾਂਦੀ ਤਾਂ ਇਹਦੀ ਮੌਤ ਹੀ ਸੀ ਨਾ। ਸਾਡਾ ਤਾਂ ਇਹ ਹੈ ਵੀ ਇਹ ਤੇ ਪਰਚਾ ਹੋਣਾ ਚਾਹੀਦਾ ਜੀ ਇਹੋ ਜਿਹੇ ਇਨਸਾਨਾਂ ਤੇ। ਨਾਲੇ ਕਹਿੰਦੇ ਹੁੰਦੇ ਆ ਵੀ ਚੋਰੀ, ਨਾਲੇ ਉੱਤੋਂ ਸੀਨਾ ਜ਼ੋਰੀ, ਨਾਲੇ ਇੱਕ ਪੈਸੇ ਦੇਣੇ ਆ, ਨਾਲੇ ਡਰਾਉਣੇ ਆ ਵਿਚਾਰੇ ਗਰੀਬ ਬੰਦੇ।
ਹਾਂ, ਉਹ ਮੈਨੂੰ ਪਤਾ ਲੱਗਿਆ ਸਾਡੇ ਮੁੰਡਿਆਂ ਵੱਲੋਂ ਕਿ ਇੱਥੇ ਸਾਡੇ ਨੌਜਵਾਨ ਪੈਸੇ ਲੈਣ ਲਈ ਆਏ ਸੀਗੇ। ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਇਹ ਪੰਜਾਬ ਦੇ ਵਿੱਚ ਮਾਫੀਆ, ਬਹੁਤ ਵੱਡਾ ਮਾਫੀਆ ਚੱਲਿਆ ਹੋਇਆ ਹੈ। ਇਹ ਮਾਫੀਆ ਨੇ ਸਾਰਾ ਪੰਜਾਬ ਬਰਬਾਦ ਕਰਕੇ ਰੱਖਤਾ। ਜਦੋਂ ਸਾਡੇ ਨੌਜਵਾਨ ਪੈਸੇ ਲੈਣ ਆਏ, ਉੱਥੇ ਏਜੰਟ ਨੇ ਸਾਡੇ ਨੌਜਵਾਨਾਂ ਨਾਲ ਬਹੁਤ ਵੱਡੀ ਤਰ੍ਹਾਂ ਤੇ ਮਾਰਨ ਤੱਕ ਜਿਹੜਾ ਏਜੰਟ ਉਤਰਿਆ, ਬਹੁਤ ਵੱਡੀ ਉਹਨਾਂ ਨਾਲ ਧੱਕਾ ਕੀਤਾ ਗਿਆ। ਇਸ ਕਰਕੇ ਇਹਦੇ ਪ੍ਰਤੀ ਜਿਹੜਾ ਉੱਥੋਂ ਲੜਾਈ ਹੋਈ ਤਾਂ ਪ੍ਰਸ਼ਾਸਨ ਇੱਥੇ ਨੌਜਵਾਨਾਂ ਨੂੰ ਲੈ ਆਇਆ ਸੀਗਾ। ਤੇ ਹੁਣ ਜਿਹੜਾ ਮੈਂ ਪ੍ਰਸ਼ਾਸਨ ਨੂੰ ਇੱਥੇ ਆ ਕੇ ਮਿਲਿਆ, ਪ੍ਰਸ਼ਾਸਨ ਨੇ ਮੈਨੂੰ ਇੱਕੋ ਹੀ ਗੱਲ ਕਹੀ ਆ, ਜਿਹੜੀ ਬਣਦੀ ਕਾਰਵਾਈ ਕਰਾਂਗੇ। ਜੇਕਰ ਬਣਦੀ ਕਾਰਵਾਈ ਏਜੰਟ ਉੱਪਰ ਪ੍ਰਸ਼ਾਸਨ ਨਹੀਂ ਕਰਦਾ ਤਾਂ ਮੇਰਾ ਜਿਹੜਾ ਪ੍ਰੋਟੈਸਟ ਆ ਉਹ ਬਹੁਤ ਵੱਡਾ ਹੋਊਗਾ, ਕਿਉਂਕਿ ਨੌਜਵਾਨਾਂ ਨੇ ਇੱਕ ਤਾਂ ਪੈਸੇ ਲੈਣੇ ਨੇਗੇ, ਇੱਕ ਚੋਰ ਤੇ ਉੱਤੋਂ ਇੱਕ ਚਤਰਾਈਆਂ, ਇੱਕ ਤਾਂ ਪੈਸੇ ਲੈਣੇ ਨੇ, ਉੱਤੋਂ ਇੱਕ ਮਾਰਨ ਤੱਕਰ ਪਿਆ ਗਿਆ। ਇੱਥੋਂ ਤੱਕਰ ਵੀ ਪਤਾ ਲੱਗਿਆ ਕਿ ਏਜੰਟ ਕੋਲੇ ਬਹੁਤ ਵੱਡੀ ਮਾਤਰਾ ਦੇ ਵਿੱਚ ਉਹਦੇ ਦਫ਼ਤਰ ਦੇ ਵਿੱਚ ਜਾਅਲੀ ਅਸਲਾ ਵੀ ਸੀਗਾ, ਜਿਹੜਾ ਕਿ ਤੁਹਾਨੂੰ ਮੈਂ ਘੋਖ ਪੜਤਾਲ ਤੋਂ ਕਹਿ ਰਹੇ ਨੇ ਕਿ ਨੌਜਵਾਨ ਜਿਹੜੇ ਫੁਟੇਜ ਵੀਡੀਓ ਉਹ ਤੁਹਾਨੂੰ ਕੱਲ੍ਹ ਤੱਕ ਦੇਵਾਂਗੇ ਅਸੀਂ। ਜਿਸ ਜਿਸ ਤਰ੍ਹਾਂ ਦਾ ਵੀ ਅੱਗੇ ਪ੍ਰਸ਼ਾਸਨ ਜੇ ਕੋਈ ਕਾਰਵਾਈ, ਹੁਣ ਨੌਜਵਾਨਾਂ ਨੂੰ ਕਹਿੰਦੇ ਵੀ ਅਸੀਂ ਛੱਡਦੇ ਹਾਂ, ਛੱਡਤੇ ਨੌਜਵਾਨ ਹਨਾ, ਪਰ ਜੇ ਕੋਈ ਪ੍ਰਸ਼ਾਸਨ ਨੇ ਉਲਟਾ ਕਾਰਵਾਈ ਸਾਡੇ ਨੌਜਵਾਨਾਂ ਤੇ ਕਰੀ ਤਾਂ ਅਸੀਂ ਮੂੰਹ ਤੋੜਵਾਂ ਦਾ ਜਵਾਬ ਦੇਵਾਂਗੇ। ਸਾਰਾ ਕੁਝ ਦੱਸਾਂਗੇ, ਸਾਰੇ ਪ੍ਰੂਫ ਸਬੂਤ ਲੈ ਕੇ ਆਵਾਂਗੇ, ਕਿਉਂਕਿ ਮੈਨੂੰ ਅਕਸਰ ਹੀ ਇਹ ਗੱਲ ਕਹਿ ਦਿੰਦੇ ਨੇ ਕਿ ਤੂੰ ਆਪਣੇ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈਣਾ, ਪਰ ਇੱਥੋਂ ਪਤਾ ਲੱਗੂਗਾ ਪ੍ਰਸ਼ਾਸਨ ਕਿਹਦੇ ਨਾਲ ਖੜਦਾ। ਸਾਨੂੰ ਪ੍ਰਸ਼ਾਸਨ ਤੇ ਅਸੀਂ ਭਰੋਸਾ ਵੀ ਕਰਦੇ ਹਾਂ, ਪਰ ਜੇਕਰ ਸਾਡਾ ਭਰੋਸਾ ਪ੍ਰਸ਼ਾਸਨ ਤੋੜੂਗਾ ਤਾਂ ਅਸੀਂ ਉਹਦਾ ਜਿਹੜਾ ਬਹੁਤ ਵੱਡਾ ਜਿਹੜਾ ਅੰਦੋਲਨ ਵਿੱਢਾਂਗੇ। ਅਸੀਂ ਇਹ ਪੰਜਾਬ ਦੇ ਵਿੱਚੋਂ ਜਿਹੜੀ ਹੋ ਰਹੀ ਠੱਗੀ, ਇਹਦਾ ਬਿਲਕੁਲ ਇਹਦਾ ਸਫਾਇਆ ਕਰਕੇ ਛੱਡਣਾ ਅਸੀਂ। ਤੁਸੀਂ ਇਹਨਾਂ ਨੇ ਹਰ ਵਰਗ ਦੇ ਲੋਕਾਂ ਨੂੰ ਲੁੱਟਿਆ, ਪੱਤਰਕਾਰ ਭਰਾਵਾਂ ਦੇ ਮੇਰੇ ਕੋਲੇ ਬੜੇ ਫੋਨ, ਉਹਨਾਂ ਦੇ ਬੱਚਿਆਂ ਨੂੰ ਲੁੱਟਿਆ, ਪ੍ਰਸ਼ਾਸਨ ਦਾ ਨੂੰ, ਸਾਰੇ ਵਰਗ ਦੇ ਉਹਨਾਂ ਚੋਰਾਂ ਨੇ ਲੁੱਟਿਆ। ਇਸ ਕਰਕੇ ਅਸੀਂ ਸਾਰੇ ਵਰਗ ਦੇ ਲੋਕਾਂ ਨੂੰ ਕਹਿੰਦੇ ਆ ਵੀ ਜਿਹੜੀ ਸਾਡੀ ਚੱਲ ਰਹੀ ਹੈ ਲੜਾਈ ਦੇ ਵਿੱਚ ਸਾਥ ਦਿਓ, ਇਹ ਜਿਹੜਾ ਮਾਫੀਆ ਦੀ ਸਾਫ ਸਫਾਈ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਆਪਾਂ ਲੁੱਟ ਤੋਂ ਬਚਾ ਸਕੀਏ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਅਗਲੀ ਜਿਹੜੀ ਕੋਈ ਜਾਣਕਾਰੀ ਹੈ ਮੈਂ ਤੁਹਾਨੂੰ ਬੜਾ ਜਲਦੀ ਦੇਵਾਂਗਾ ਤੇ ਇਹੀ ਜਿਹੜੀ ਮੈਂ ਤੁਹਾਨੂੰ ਗੱਲ ਇੰਨੀ ਕਹਿਣਾ ਚਾਹਣਾ। ਡਰਾਮੇ ਕਰਦੇ ਨੇ ਇਹ ਡਰਾਮੇਬਾਜ਼, ਜੇ ਕੋਈ ਡਰਾਮੇ ਕਰਦਾ ਹੋਇਆ ਉਹਦਾ ਡਰਾਮਿਆਂ ਦਾ ਆਪਾਂ ਉਹ ਜਿਹੜਾ ਹਜੇ ਮੈਨੂੰ ਇਸ ਚੀਜ਼ ਬਾਰੇ ਕੁਝ ਪਤਾ ਨਹੀਂ ਹੈਗਾ। ਜੇ ਕੋਈ ਇਸ ਤਰ੍ਹਾਂ ਦਾ ਡਰਾਮਾ ਕਰਦਾ ਹੋਇਆ ਤਾਂ ਪ੍ਰਸ਼ਾਸਨ ਨੂੰ ਜਿਹੜੀਆਂ ਮੈਂ ਸਾਰੀਆਂ ਚੀਜ਼ਾਂ ਸਾਰੇ ਸਬੂਤ ਦੇਵਾਂਗਾ, ਬਣਦੀ ਕਾਰਵਾਈ ਇਹਦੇ ਉੱਪਰ ਜਿਹੜਾ ਕੋਈ ਦੇਖਦਾ ਕਿਹੜੀ ਕਾਰਵਾਈ ਪ੍ਰਸ਼ਾਸਨ ਕਰਦਾ। ਧੰਨਵਾਦ। ਇਹਨਾਂ ਦੀ ਗੱਲ ਹੋਈ, ਮੁੰਡੇ ਉਹਨਾਂ ਨੇ ਛੱਡਤੇ, ਇਹਦੀ ਬਣਦੀ ਕਾਰਵਾਈ ਇਹਦੇ ਤੇ ਉੱਪਰ ਕਰਾਂਗੇ ਅਸੀਂ, ਏਜੰਟ ਉੱਪਰ ਕਰਾਂਗੇ। ਅਗਲਾ ਸੰਘਰਸ਼ ਤੁਹਾਨੂੰ ਪਤਾ ਹੀ ਆ ਆਪਣਾ, ਇਹ ਤੇ ਕਿਸੇ ਨੂੰ ਕੋਈ ਨਾਂ ਦੱਸਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਆਪਣੇ ਸੰਘਰਸ਼ ਕਿਸ ਤਰ੍ਹਾਂ ਦੇ ਹੁੰਦੇ ਨੇਗੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਜੇਕਰ ਤੁਸੀਂ ਇਹ ਚੀਜ਼ ਦੇਖ ਲਿਓ ਅਕਸਰ ਹੀ ਵੀ ਜੇ ਅੱਜ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਦਾ ਸਫਾਇਆ ਕਰਨ ਦੇ ਵਿੱਚ ਤੁਹਾਡੇ ਭਰਾ ਦਾ ਗੁਰੂ ਸਾਹਿਬ ਦੀ ਕਿਰਪਾ ਨਾਲ ਉੱਪਰ ਤੱਕ ਨਾਮ ਆਉਂਦਾ, ਇੱਥੇ ਤੱਕ ਹਾਲੀਵੁੱਡ ਤੱਕ ਇਹ ਨਾਮ ਚਲਿਆ ਗਿਆ। ਤੁਸੀਂ ਆ ਪਿਛਲੇ ਦਿਨਾਂ ਦੇ ਵਿੱਚ ਦਲਜੀਤ ਦੀ ਜਿਹੜੀ ਫਿਲਮ ਆ ਉਹਦੇ ਵਿੱਚ ਵੀ ਦੇਖਿਆ ਹੋਣਾ ਕਿ ਆਪਣਾ ਜਿਹੜਾ ਇਹ ਪੂਰਾ ਸੀਨ ਬਣਾ ਕੇ ਦਲਜੀਤ ਨੇ ਦਿਖਾਇਆ, ਜਿਹਦੀ ਕਿ ਹਾਲੀਵੁੱਡ ਤੱਕ ਪਛਾਣ ਹੈ। ਅੱਜ ਪੂਰੀ ਦੁਨੀਆ ਨੂੰ ਇਸ ਚੀਜ਼ ਦਾ ਪਤਾ ਕਿ ਭਾਨੇ ਦਾ ਸਟੈਂਡ ਕੀ ਹੈ ਤੇ ਭਾਨੇ ਦਾ ਅੰਦੋਲਨ ਕੀ ਹੁੰਦਾ, ਸਭ ਨੂੰ ਪਤਾ ਹੀ ਹੈ। ਧੰਨਵਾਦ।
ਭਾਈ ਜੀ, ਗੁਰਪ੍ਰੀਤ ਸਿੰਘ ਐਡਵੋਕੇਟ, ਬਰਨਾਲਾ ਕਚਹਿਰੀ 'ਚ ਪ੍ਰੈਕਟਿਸ ਕਰਦਾ ਮੈਂ। ਤੇ ਕੱਲ ਮੈਂ ਮੌਕੇ ਤੇ, ਮੇਰਾ ਆਫਿਸ ਫਲਾਈਂਗ ਫੈਦਰ ਮੈਂ ਚਲਾਉਣਾ ਨਾਲ, ਤੇ ਮੌਕੇ ਤੇ ਕੱਲ ਮੈਂ ਪਹੁੰਚਿਆ ਸ਼ਾਮ ਨੂੰ 4:30 ਵਜੇ। ਮੇਰੇ ਕੁਛ ਕੁ ਬੰਦਿਆਂ ਨੇ, ਅਣਪਛਾਤੇ ਬੰਦਿਆਂ ਨੇ, 30-35 ਬੰਦੇ ਸੀਗੇ, ਉਹਨਾਂ ਨੇ ਮੇਰੇ ਦਫ਼ਤਰ ਮੂਹਰੇ ਅੰਦਰ ਵੜ ਕੇ ਧਰਨਾ ਲਾਈ ਬੈਠੇ ਸੀਗੇ। ਮੇਰੇ ਜਿਹੜੇ ਲੇਡੀ ਸਟਾਫ ਸੀ ਉਹਨਾਂ ਨਾਲ ਵੀ ਬਦਤਮੀਜ਼ੀ ਕੀਤੀ ਤੇ ਨਾਲ ਉਹਨਾਂ ਨੂੰ ਬੰਧਕ ਬਣਾਇਆ, ਕਹਿੰਦੇ ਅਸੀਂ ਘਰ ਨਹੀਂ ਜਾਣ ਦੇਣਾ ਤੁਹਾਨੂੰ। ਤੇ ਉਦੋਂ ਬਾਅਦ ਜਦੋਂ ਮੈਂ ਸ਼ਾਮ ਨੂੰ ਉੱਥੇ 4:30 ਪਹੁੰਚਿਆ ਤਾਂ ਉਹਨਾਂ ਨੇ ਮੇਰੇ ਨਾਲ ਵੀ ਕੁੱਟਮਾਰ ਕੀਤੀ। ਤੇ ਬਾਅਦ ਦੇ ਵਿੱਚ ਮੈਂ ਉਹ ਦੇਖਿਆ ਤਾਂ 1.5 1.75 ਲੱਖ ਰੁਪਈਆ ਵੀ ਸੀ ਮੇਰਾ, ਜੋ ਕਿ ਉਹ ਕੈਸ਼ ਲੈ ਕੇ ਗਏ ਨੇ ਉੱਥੋਂ।
ਤੇ ਬਾਕੀ ਮੈਂ ਚਾਹੁੰਦਾ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬਾਈ ਜੀ, ਉਹ ਜਦੋਂ ਮੈਨੂੰ ਮੇਰੇ ਆਫਿਸ ਦੇ ਵਿੱਚੋਂ ਪਤਾ ਲੱਗਿਆ ਵੀ 25-30 ਬੰਦੇ ਨੇ, ਤਾਂ ਮੈਂ ਆਪਦੇ ਡਿਫੈਂਸ ਵਾਸਤੇ ਵੈਪਨ ਲੈ ਕੇ ਗਿਆ ਸੀ, ਜੋ ਕਿ ਮੇਰਾ ਲਾਇਸੈਂਸੀ ਸੀ, ਜੋ ਕਿ ਖਾਲੀ ਸੀ, ਲੋਡਡ ਨਹੀਂ ਸੀਗਾ। ਜਦੋਂ ਹੁਣ ਮੈਂ ਉੱਥੇ ਪਹੁੰਚਿਆ, 10 ਬੰਦੇ ਇੱਧਰੋਂ ਆ ਗਏ, 10 ਇੱਧਰੋਂ ਆ ਗਏ, ਉਹਨਾਂ ਨੇ ਮੇਰੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਮੈਂ ਉਹਨਾਂ ਵੱਲ ਸਿੱਧਾ ਕੀਤਾ। ਉਦੋਂ ਬਾਅਦ ਤਾਂ ਮੈਨੂੰ ਪਤਾ ਨਹੀਂ ਲੱਗਿਆ ਜਦੋਂ ਉਹਨਾਂ ਨੇ ਮੇਰੇ ਤੇ ਅਟੈਕ ਕੀਤਾ, ਕੀ ਮੇਰੇ ਮਾਰਿਆ, ਉਹਦਾ ਮੈਨੂੰ ਕੁਛ ਨਹੀਂ ਹੋਸ਼ ਉਦੋਂ ਬਾਅਦ। ਬਾਈ ਜੀ, ਮੈਂ ਜੋ ਫਲਾਈਂਗ ਫੈਦਰ ਆ, ਮੈਂ ਇਹ ਅੱਜ ਤੋਂ ਸਹੀ 4-5 ਕੁ ਮਹੀਨੇ ਫਰਵਰੀ ਦੇ ਵਿੱਚ ਇੱਥੇ ਇਹਦੇ ਵਿੱਚ ਪ੍ਰੋਪਰ ਐਕਟਿਵ ਹੋਇਆ ਸੀ। ਪਹਿਲਾਂ ਇਹਦੇ ਵਿੱਚ ਇਹਦੇ ਨਾਲ ਮੇਰਾ, ਮੈਂ ਜਸਟ ਡਾਇਰੈਕਟਰ ਸੀਗਾ, ਪਰ ਐਕਟਿਵ ਡਾਇਰੈਕਟਰ ਨਹੀਂ ਸੀ, ਨਾ ਮੇਰਾ ਕੋਈ ਕੰਸਰਨ ਸੀ। ਮੈਂ ਆਪਦੀ ਪ੍ਰੈਕਟਿਸ ਕਰਦਾ ਸੀ, ਹੁਣ ਵੀ ਕਰਦਾ। ਇਹਨਾਂ ਦਾ ਕੋਈ ਪੁਰਾਣਾ ਫਲਾਈਂਗ ਫੈਦਰ ਨਾਲ ਹਿਸਾਬ ਕਿਤਾਬ ਉਹ ਮੈਨੂੰ ਨਹੀਂ ਪਤਾ ਉਹਦਾ। ਬਟ ਜਦੋਂ ਇਹਨਾਂ ਨੇ ਮੈਨੂੰ ਇੱਕ ਦੋ ਵਾਰ ਕਾਲਸ ਕੀਤੀਆਂ, ਇਹਨਾਂ ਨੂੰ ਮੈਂ ਫੋਨ ਤੇ ਗੱਲ ਕੀਤੀ ਇਹਨਾਂ ਨਾਲ, ਇਹਨਾਂ ਨੂੰ ਮੈਂ ਕਿਹਾ, ਇੱਕ ਵਾਰ ਮੈਨੂੰ ਮਿਲ ਕੇ ਵੀ ਗਏ ਵੀ ਤੁਸੀਂ ਜੋ ਵੀ ਆ ਮੈਨੂੰ, ਮੈਂ ਤੁਹਾਡਾ ਗੱਲ ਕਰਕੇ ਬੈਠ ਕੇ ਦੇਖ ਲੈਣਾ, ਗੱਲ ਉਹ ਕਰਵਾ ਦਾਂਗੇ ਤੁਹਾਡੀ ਜਿਵੇਂ ਵੀ ਨਿਬੜਦੀ ਆ। ਪਰ ਇਹ ਉਲਟਾ ਉਦੋਂ ਬਾਅਦ ਇਹ ਮੇਰੇ ਗਲ ਹੀ ਪੈ ਗਏ, ਕਹਿੰਦੇ ਤਾਂ ਅਸੀਂ ਤਾਂ ਤੇਰੇ ਤੋਂ ਪੈਸੇ ਲੈਣੇ ਨੇ। ਹਾਲਾਂਕਿ ਮੇਰਾ ਕੋਈ ਕੰਸਰਨ ਨਹੀਂ, ਮੈਂ 4 ਮਹੀਨਿਆਂ ਦਾ ਉਹਦੇ ਵਿੱਚ ਐਕਟਿਵ ਹੋਇਆ ਫਲਾਈਂਗ ਫੈਦਰ 'ਚ। ਪਹਿਲਾਂ ਮੇਰਾ ਕੋਈ ਲੈਣ ਦੇਣ ਨਹੀਂ, ਨਾ ਮੈਂ ਇਹਨਾਂ ਤੋਂ ਲਏ ਨੇ ਨਾ ਦਿੱਤੇ ਆ, ਮੈਨੂੰ ਨਹੀਂ ਪਤਾ ਇਹਨਾਂ ਨੇ ਕਿਹਨਾਂ ਨੂੰ ਪੈਸੇ ਦੇ ਕੇ ਗਏ, ਕਾਹਦੇ ਦੇ ਕੇ ਗਏ।
ਮੈਂ ਏਐਸਆਈ ਗੁਰਤੇਜ ਸਿੰਘ, ਇੰਚਾਰਜ ਚੌਂਕੀ ਬੱਸ ਸਟੈਂਡ ਬਰਨਾਲਾ। ਸਾਨੂੰ ਇੱਕ ਇਤਲਾਹ ਮਿਲੀ ਸੀ, ਬੱਸ ਸਟੈਂਡ ਦੀ ਬੈਕ ਸਾਈਡ ਫਾਈਬਰ ਫਲਾਈਂਗ ਇੱਕ ਆਈਲੈਟਸ ਸੈਂਟਰ ਆ, ਜਿਸ ਨੂੰ ਗੁਰਪ੍ਰੀਤ ਸਿੰਘ ਜੀ ਚਲਾ ਰਹੇ ਨੇ। ਉਸ ਦੇ ਬਾਹਰ ਗੁਰਪ੍ਰੀਤ ਸਿੰਘ ਵਾਸੀ ਝਲੂਰ ਉਹਨਾਂ ਦੇ ਆਈਲੈਟਸ ਸੈਂਟਰ ਦੇ ਬਾਹਰ ਆ ਗਏ ਸੀ। ਇਹਨਾਂ ਨੂੰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਝਗੜਾ ਹੋ ਗਿਆ ਸੀ। ਗੁਰਪ੍ਰੀਤ ਸਿੰਘ ਨੇ ਜਿਹੜੇ ਇਹਨਾਂ ਨੇ ਬਾਹਰ ਜਾਣ ਦੀ ਨਾਰਵੇ ਦੀ ਫਾਈਲ ਲਾਈ ਸੀ, ਇਸ ਗੱਲ ਨੂੰ ਲੈ ਕੇ ਇਹਨਾਂ ਦਾ ਝਗੜਾ ਹੋ ਗਿਆ ਸੀ ਤੇ ਅਸੀਂ ਇਸ ਸੰਬੰਧੀ ਦੋਨੇ ਤਰ੍ਹਾਂ ਤੋਂ ਵੈਰੀਫਾਈ ਕਰਕੇ, ਪੜਤਾਲ ਕਰਕੇ ਜੋ ਕਾਨੂੰਨ ਵਿਰੁੱਧ ਦੇ ਅਨੁਸਾਰ ਕਾਰਵਾਈ ਹੋਊਗੀ, ਜਿਹੜੀ ਵੀ ਧਿਰ ਦੀ ਗਲਤੀ ਹੋਊ, ਅਸੀਂ ਉਸ ਦੇ ਅਨੁਸਾਰ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਨਹੀਂ, ਜੋ ਗੁਰਪ੍ਰੀਤ ਸਿੰਘ ਜੀ ਨੇ, ਉਹਨਾਂ ਕੋਲੇ ਰਾਈਫਲ ਸੀ, ਉਸ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਇਹ ਲਾਇਸੈਂਸੀ ਆ ਕਿ ਨਹੀਂ।